ਸਤਿ ਸ਼੍ਰੀ ਅਕਾਲ ਦੋਸਤੋ। ਕੁਝ ਲੋਕ ਦੁਨੀਆ ਵਿੱਚ ਬੇਸ਼ੱਕ ਸਰੀਰਕ ਤੌਰ ਤੇ ਮਰ ਜਾਂਦੇ ਹਨ, ਪਰ ਉਹਨਾਂ ਦੇ ਕੀਤੇ ਕੰਮ, ਉਹਨਾਂ ਦੀਆਂ ਕਹੀਆਂ ਗੱਲਾਂ ਅਤੇ ਉਹਨਾਂ ਵੱਲੋਂ ਸਮਾਜ ਨੂੰ ਜੋ ਦੇਣ ਦਿੱਤੀ ਗਈ ਹੁੰਦੀ ਹੈ, ਉਸ ਕਰਕੇ ਸਦੀਵੀ ਕਾਲ ਤੱਕ ਜਿਉਂਦੇ ਰਹਿੰਦੇ ਹਨ। ਤੇ ਉਹਨਾਂ ਵਿੱਚੋਂ ਇੱਕ ਮਹਾਨ ਸ਼ਖਸੀਅਤ ਆ, ਜਿਹਨੇ ਸਿੱਖਿਆ ਦੇ ਖੇਤਰ ਵਿੱਚ ਬਹੁਤ ਵੱਡੇ ਮੁਕਾਮ ਹਾਸਲ ਕੀਤੇ, ਪ੍ਰਿੰਸੀਪਲ ਸਰਦਾਰ ਨਿਰਮਲ ਸਿੰਘ ਜੀ ਭੰਗੂ ਸਾਹਿਬ। ਜਦੋਂ 1 ਦਸੰਬਰ ਦੀ ਗੱਲ ਆਉਂਦੀ ਹੈ ਤਾਂ ਫਿਰ ਅੱਖਾਂ ਵਿੱਚੋਂ ਆਪ ਮੁਹਾਰੇ ਅੱਥਰੂ ਫੁੱਟ ਪੈਂਦੇ ਨੇ, ਕਿਉਂਕਿ ਇਸ ਮਹਾਨ ਸ਼ਖਸੀਅਤ ਦਾ ਹਰ ਸਾਲ 1 ਦਸੰਬਰ ਨੂੰ ਅਸੀਂ ਜਨਮ ਦਿਨ ਮਨਾਉਂਦੇ ਸੀ। ਤੇ ਅੱਜ ਬੈਠਿਆਂ ਬੈਠਿਆਂ ਯਾਦ ਆਇਆ ਕਿ 1 ਦਸੰਬਰ ਨੂੰ ਸਰਦਾਰ ਨਿਰਮਲ ਸਿੰਘ ਭੰਗੂ ਦਾ ਜਨਮ ਦਿਨ ਹੈ ਤੇ ਉਹਦੀਆਂ ਕੁਛ ਗੱਲਾਂ ਜਿਹੜੀਆਂ ਆਪਣੇ ਦਰਸ਼ਕਾਂ ਦੇ ਨਾਲ ਤਾਂ ਸਾਂਝੀਆਂ ਕਰੀਏ। ਤੇ ਆਓ ਜਾਣਦੇ ਹਾਂ ਇਸ ਮਹਾਨ ਸ਼ਖਸੀਅਤ ਬਾਰੇ। ਸਰਦਾਰ ਸ਼ਿੰਗਾਰਾ ਸਿੰਘ ਤੇ ਮਾਤਾ ਗੁਰਮੇਜ ਕੌਰ, ਪਿੰਡ ਭੰਗੂਆਂ ਦੀ ਧਰਤੀ ਉੱਤੇ 1/12/1947 ਨੂੰ ਜਨਮੇ ਸਰਦਾਰ ਨਿਰਮਲ ਸਿੰਘ ਭੰਗੂ, ਜਿਨ੍ਹਾਂ ਨੂੰ ਬਾਪ ਦਾ ਪਿਆਰ ਬਹੁਤ ਘੱਟ ਮਿਲਿਆ ਅਤੇ ਜਦੋਂ 2 ਮਹੀਨੇ ਦੀ ਉਮਰ ਸੀ ਸਰਦਾਰ ਨਿਰਮਲ ਸਿੰਘ ਭੰਗੂ ਦੀ, ਤੇ ਪਿਤਾ ਜੀ ਦਾ ਦੇਹਾਂਤ ਹੋ ਗਿਆ। ਫਿਰ ਬੜੇ ਔਖੇ ਹਾਲਾਤਾਂ ਦੇ ਵਿੱਚ ਪੜ੍ਹਾਈ ਲਿਖਾਈ ਪੂਰੀ ਕੀਤੀ ਅਤੇ ਮੁੱਢਲੀ ਸਿੱਖਿਆ ਪਿੰਡ ਦੇ ਸਕੂਲ ਭੰਗੂਆਂ ਤੋਂ ਪ੍ਰਾਇਮਰੀ ਤੱਕ ਪ੍ਰਾਪਤ ਕੀਤੀ ਤੇ ਉਸ ਤੋਂ ਬਾਅਦ ਗੁਰੂ ਨਾਨਕ ਸਕੂਲ ਮਜੀਠਾ, ਜੋ ਹੁਣ ਸ਼ਹੀਦ ਕੈਪਟਨ ਅਮਰਦੀਪ ਸਿੰਘ ਸਰਾਂ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਨਾਂ ਨਾਲ ਜਾਣਿਆ ਜਾਂਦਾ, ਇੱਥੋਂ ਪਹਿਲੇ ਦਰਜੇ ਵਿੱਚ 10ਵੀਂ ਪਾਸ ਕੀਤੀ ਹੈ ਅਤੇ ਇਸ ਤੋਂ ਬਾਅਦ ਵੇਰਕਾ ਤੋਂ JBT ਕੀਤੀ। ਪਹਿਲੀ ਪੋਜੀਸ਼ਨ ਵਿੱਚ JBT ਕਰਨ ਉਪਰੰਤ ਬਹੁਤੀ ਦੇਰ ਵਿਹਲੇ ਨਹੀਂ ਰਹਿਣਾ ਪਿਆ ਅਤੇ ਮਜੀਠਾ ਬਲਾਕ ਦੇ ਬਹੁਤ ਹੀ ਮਹਾਨ ਪਿੰਡ ਮਰੜੀ ਕਲਾਂ ਤੋਂ ਬਤੌਰ JBT ਅਧਿਆਪਕ ਉਹਨਾਂ ਨੇ ਪਹਿਲੀ ਵਾਰ ਜੁਆਇਨ ਕੀਤਾ। ਫਿਰ MA English, MA Punjabi, MA History, MPhil, M.Ed ਕੀਤੀ। ਇਸ ਤੋਂ ਇਲਾਵਾ ਸਿੱਖਿਆ ਦੇ ਖੇਤਰ ਵਿੱਚ ਮਜੀਠਾ, ਸੰਗਤਪੁਰਾ, ਪੱਕਾ ਸ਼ਹਿਰ, ਫਤਿਹਗੜ੍ਹ ਸ਼ੁਕਰਚੱਕ ਵਿਖੇ ਬਤੌਰ ਅਧਿਆਪਕ ਸੇਵਾਵਾਂ ਨਿਭਾਈਆਂ। 1993 ਵਿੱਚ ਪੰਜਾਬ ਦੇ ਦਰਵੇਸ਼ ਸਿਆਸਤਦਾਨ ਸਰਦਾਰ ਪ੍ਰਕਾਸ਼ ਸਿੰਘ ਮਜੀਠੀਆ ਅਤੇ ਸਰਦਾਰ ਰਾਜਵਿੰਦਰ ਸਿੰਘ ਮਜੀਠੀਆ ਜੀ ਨੇ ਆਪ ਜੀ ਨੂੰ ਖਾਲਸਾ ਕਾਲਜ ਸੀਨੀਅਰ ਸੈਕੰਡਰੀ ਸਕੂਲ ਵਿੱਚ ਬਤੌਰ ਪ੍ਰਿੰਸੀਪਲ ਨਿਯੁਕਤ ਕੀਤਾ। ਬਤੌਰ ਪ੍ਰਿੰਸੀਪਲ ਸੇਵਾ ਨਿਭਾਉਂਦਿਆਂ ਸਰਦਾਰ ਨਿਰਮਲ ਸਿੰਘ ਜੀ ਵੱਲੋਂ ਜੋ ਸਕੂਲ ਵਿੱਚ ਕੰਮ ਕੀਤੇ ਗਏ ਨੇ, ਆਉਣ ਵਾਲੀਆਂ ਪੀੜ੍ਹੀਆਂ ਲਈ ਅਤੇ ਅਧਿਆਪਕਾਂ ਲਈ ਅੱਜ ਵੀ ਸਰਦਾਰ ਨਿਰਮਲ ਸਿੰਘ ਜੀ ਭੰਗੂ ਪ੍ਰੇਰਣਾ ਸਰੋਤ ਨੇ। ਇੱਥੇ ਹੀ ਨਹੀਂ, ਉਹਨਾਂ ਦੇ ਕੰਮਕਾਜ ਨੂੰ ਵੇਖਦਿਆਂ 5 ਸਤੰਬਰ 2000 ਨੂੰ ਸਟੇਟ ਅਵਾਰਡ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ। ਇਸ ਤੋਂ ਬਾਅਦ 5 ਸਤੰਬਰ 2002 ਨੂੰ ਭਾਰਤ ਸਰਕਾਰ ਵੱਲੋਂ ਨੈਸ਼ਨਲ ਅਵਾਰਡ ਦਿੱਤਾ ਗਿਆ ਅਤੇ ਇੱਥੇ ਹੀ ਨਹੀਂ ਰੁਕਿਆ, ਗਵਰਨਰ ਸਾਹਿਬ ਪੰਜਾਬ ਵੱਲੋਂ ਵੀ ਉਹਨਾਂ ਨੂੰ ਵਿਸ਼ੇਸ਼ ਅਵਾਰਡ ਦਿੱਤਾ ਗਿਆ। ਸਰਦਾਰ ਨਿਰਮਲ ਸਿੰਘ ਜੀ ਭੰਗੂ ਗਾਹੇ ਬਗਾਹੇ ਕਿਸੇ ਨਾ ਕਿਸੇ ਤਰ੍ਹਾਂ ਅਜਿਹੇ ਯਤਨ ਕਰਦੇ ਸਨ ਜੋ ਲੋਕਾਂ ਲਈ ਸੇਧ ਅਤੇ ਖਿੱਚ ਦਾ ਕੇਂਦਰ ਬਣੇ ਰਹਿਣ। ਉਹਨਾਂ ਵੱਲੋਂ ਦੋ ਕਿਤਾਬਾਂ ਲੋਕ ਅਰਪਣ ਕੀਤੀਆਂ ਗਈਆਂ, ਜਿਸ ਵਿੱਚ ਅਧਿਆਪਕਾਂ ਵਾਸਤੇ ਸੀ ਆਪਣਾ ਫਰਜ਼ ਪਹਿਚਾਣ ਅਤੇ ਸਫਲਤਾ ਦਾ ਮਾਰਗ ਵਿਦਿਆਰਥੀਆਂ ਵਾਸਤੇ ਕਿਤਾਬ ਲਿਖੀ।
ਸਰਦਾਰ ਨਿਰਮਲ ਸਿੰਘ ਜੀ ਭੰਗੂ 19/4/1972 ਨੂੰ ਕਸੇਲ ਦੇ ਕਾਮਰੇਡ, ਜੋ ਕਿ ਉੱਘੇ ਸੁਤੰਤਰਤਾ ਸੈਨਾਨੀ ਵੀ ਸਨ, ਉਹਨਾਂ ਦੀ ਸੁਪੁੱਤਰੀ ਬੀਬੀ ਬਲਵਿੰਦਰ ਕੌਰ ਨਾਲ ਨਵੇਂ ਜੀਵਨ ਦੀ ਸ਼ੁਰੂਆਤ ਕੀਤੀ ਅਤੇ ਬੀਬੀ ਬਲਵਿੰਦਰ ਕੌਰ ਵੀ ਸਰਦਾਰ ਨਿਰਮਲ ਸਿੰਘ ਭੰਗੂ ਦੇ ਦੁੱਖ ਸੁੱਖ ਦਾ ਸਾਥੀ ਬਣ ਕੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਰਹੀ ਅਤੇ ਸਰਦਾਰ ਨਿਰਮਲ ਸਿੰਘ ਭੰਗੂ ਨੇ ਜੋ ਵੀ ਜੀਵਨ ਵਿੱਚ ਕੀਤਾ, ਉਹਦੇ ਵਿੱਚ ਇੱਕ ਵੱਡਾ ਯੋਗਦਾਨ ਬੀਬੀ ਬਲਵਿੰਦਰ ਕੌਰ ਦਾ ਵੀ ਰਿਹਾ ਸੀ। ਸਰਦਾਰ ਨਿਰਮਲ ਸਿੰਘ ਭੰਗੂ ਜੀ ਵੱਲੋਂ ਮਜੀਠੇ ਦੇ ਵਿੱਚ ਅਜਿਹੇ ਮੀਲ ਪੱਥਰ ਸਾਬਤ ਕੀਤੇ ਹਨ, ਜਿਨ੍ਹਾਂ ਨੂੰ ਸਦੀਵੀ ਕਾਲ ਤੱਕ ਯਾਦ ਕੀਤਾ ਜਾਵੇਗਾ। ਉਹਨਾਂ ਵੱਲੋਂ ਸੋਸ਼ਲ ਵੈਲਫੇਅਰ ਸੁਸਾਇਟੀ ਮਜੀਠਾ ਵਿੱਚ ਬਣਾਈ ਗਈ, ਜਿਹਦੇ ਕਿ ਉਹ ਫਾਊਂਡਰ ਪ੍ਰੈਜ਼ੀਡੈਂਟ ਸਨ ਅਤੇ ਇਸ ਵੈਲਫੇਅਰ ਸੁਸਾਇਟੀ ਨੇ ਇੱਕ ਵਧੀਆ ਕੰਮ ਕੀਤਾ ਕਿ ਮਜੀਠੇ ਵਿੱਚ ਬੜੇ ਲੰਬੇ ਸਮੇਂ ਤੋਂ ਮੰਗ ਸੀ ਕਿ ਕੁੜੀਆਂ ਦਾ ਇੱਕ ਵੱਖਰਾ ਸਕੂਲ ਹੋਵੇ। ਸਰਦਾਰ ਨਿਰਮਲ ਸਿੰਘ ਭੰਗੂ ਜੀ ਨੇ ਗਾਹੇ ਬਗਾਹੇ ਸਰਕਾਰੀ ਦਰਬਾਰੇ ਜਾ ਕੇ ਇਸ ਸਕੂਲ ਵਾਸਤੇ ਗ੍ਰਾਂਟਾਂ ਲਈਆਂ ਅਤੇ ਸਕੂਲ ਵੀ ਸਥਾਪਿਤ ਕੀਤਾ। ਇਸ ਤੋਂ ਇਲਾਵਾ ਰੈੱਡ ਕਰਾਸ ਸੁਸਾਇਟੀ ਦੇ ਜਨਰਲ ਬਾਡੀ ਦੇ ਮੈਂਬਰ ਵੀ ਰਹੇ ਅਤੇ ਨਾਲ ਹੀ ਰੈੱਡ ਕਰਾਸ ਸੁਸਾਇਟੀ ਅੰਮ੍ਰਿਤਸਰ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਰਹੇ। ਤਿੰਨ ਟਾਈਮ ਜਨਰਲ ਮੈਨੇਜਰ ਰਹੇ ਨੇ ਨੈਸ਼ਨਲ ਗੇਮਸ ਦੇ ਅਤੇ ਫੈਂਸਿੰਗ ਐਸੋਸੀਏਸ਼ਨ ਅੰਮ੍ਰਿਤਸਰ ਦੇ ਸੀਨੀਅਰ ਵਾਈਸ ਪ੍ਰਧਾਨ ਵੀ ਰਹੇ। ਅਤੇ ਇਸ ਤੋਂ ਇਲਾਵਾ ਜੇ ਕਹੀਏ ਤੇ ਉਹਨਾਂ ਦੀ ਸਿੱਖਿਆ ਦੇ ਖੇਤਰ ਵਿੱਚ ਵੱਡੀ ਪ੍ਰਾਪਤੀ ਸੀ ਕਿ 2-2 ਸਾਲ ਦੀ ਟਰਮ ਕਰਕੇ 6 ਸਾਲ ਲਈ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਡਾਇਰੈਕਟਰ ਮੈਂਬਰ ਵੀ ਰਹੇ। ਜੇਕਰ ਭੰਗੂ ਸਾਹਿਬ ਦੇ ਜੀਵਨ ਤੇ ਪੂਰੀ ਝਾਤ ਮਾਰੀਏ ਤਾਂ ਅਜੇ ਵੀ ਸਮਾਜ ਨੂੰ ਉਹਨਾਂ ਵਰਗੇ ਮਹਾਨ ਲੋਕਾਂ ਦੀ ਬਹੁਤ ਜ਼ਰੂਰਤ ਸੀ, ਪਰ ਕੀਤਾ ਕੁਛ ਨਹੀਂ ਜਾ ਸਕਦਾ। ਜਦੋਂ ਅਕਾਲ ਪੁਰਖ ਦਾ ਬੁਲਾਵਾ ਆ ਜਾਂਦਾ ਤਾਂ ਸਾਰਿਆਂ ਨੂੰ ਲੈ ਜਾਂਦਾ। ਅੰਤ ਉਹ ਦਿਨ ਆਇਆ ਜਦੋਂ 6 ਜਨਵਰੀ 2020 ਨੂੰ ਭੰਗੂ ਸਾਹਿਬ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਪਰ ਉਹਨਾਂ ਦੇ ਕੀਤੇ ਕੰਮਾਂ, ਉਹਨਾਂ ਦੀਆਂ ਕਹੀਆਂ ਗੱਲਾਂ ਨੂੰ ਜਦੋਂ ਵੇਖਿਆ ਜਾਂਦਾ ਹੈ ਤੇ ਮਨ ਆਪ ਮੁਹਾਰੇ ਕਹਿ ਉੱਠਦਾ ਹੈ, ਇੱਕ ਹੂਕ ਕਲੇਜੇ ਉੱਠਦੀ ਏ, ਲੂੰ ਲੂੰ ਨੂੰ ਕੰਬਣੀ ਆਉਂਦੀ ਏ, ਭੰਗੂ ਸਾਹਿਬ ਦੀ ਯਾਦ ਜਦੋਂ ਵੀ ਆਉਂਦੀ ਏ।